ਗੁਰਦਿਆਲ ਸਿੰਘ ਜੀ ਦਾ ਲਿਖਿਆ ਨਾਵਲ ਆਨ, ਭਾਗ 44ਵਾਂ। ਸਿਪਾਹੀਆਂ ਨੇ ਸ਼ੱਕੀ ਘਰਾਂ ਨੂੰ ਵਾਰੀ-ਵਾਰੀ ਘੇਰ ਲਿਆ। ਨਾ ਕਿਸੇ ਨੂੰ ਅੰਦਰੋਂ ਬਾਹਰ ਆਉਣ ਦਿੱਤਾ ਤੇ ਨਾ ਕਿਸੇ ਆਂਢੀ-ਗੁਆਂਢੀ ਨੂੰ ਅੰਦਰ ਜਾਣ ਦਿੱਤਾ। ਉਹ ਘਰ ਦੇ ਬਾਹਰ ਪਹਿਰੇ 'ਤੇ ਖੜੋ ਜਾਂਦੇ ਤੇ ਸੂਬਾ ਸਿੰਘ ਹੋਰੀਂ ਘੋੜਾ ਸਿਪਾਹੀ ਨੂੰ ਫੜਾ ਕੇ ਘਰ ਦੇ ਅੰਦਰ ਚਲੇ ਜਾਂਦੇ। ਤੀਵੀਆਂ ਤੇ ਨਿਆਣੇ ਤਾਂ ਪੁਲਿਸ ਦੇਖ ਕੇ ਹੀ ਸਹਿ ਜਾਂਦੇ। ਸੂਬਾ ਸਿੰਘ ਘਰ ਦੇ ਕਿਸੇ ਬੰਦੇ ਨਾਲ ਗੱਲਬਾਤ ਕਰਕੇ ਉਸ ਪਰਿਵਾਰ ਦੇ ਭਗੌੜੇ ਬੰਦਿਆਂ ਬਾਰੇ ਪੁੱਛ-ਪੜਤਾਲ ਕਰਨ ਲੱਗ ਪੈਂਦੇ। ਪਰ ਉਹਨਾਂ ਦੀ ਬੋਲੀ ਆਮ ਪੁਲਿਸ ਵਾਲਿਆਂ ਵਾਲੀ ਨਾ ਹੋਣ ਕਰਕੇ ਅਜਿਹੇ ਥਾਣੇਦਾਰ ਨੂੰ ਲੋਕ ਉਂਝ ਹੀ ਨਹੀਂ ਸਨ ਗੌਲਦੇ। ਲੋਕ ਪੁਲਿਸ ਦੀ ਧੱਕੇਸ਼ਾਹੀ ਤੋਂ ਦੁਖੀ ਹੋਣ ਕਰਕੇ ਕੁਝ ਵੀ ਦੱਸਣ ਲਈ ਤਿਆਰ ਨਹੀਂ ਸਨ। ਬਹੁਤਿਆਂ ਨੂੰ ਪਤਾ ਵੀ ਨਹੀਂ ਸੀ ਕਿ ਕਿਹੜੇ ਭੱਜੇ ਬੰਦੇ ਕਿਸੇ ਨੂੰ ਆਪਣਾ ਪਤਾ-ਟਿਕਾਣਾ ਦੱਸ ਕੇ ਗਏ ਸੀ। ਲਗਭਗ 2-2.5 ਘੰਟੇ ਸ਼ੱਕੀ ਪਰਿਵਾਰਾਂ ਤੋਂ ਪੁੱਛ-ਗਿੱਛ ਕਰਕੇ ਪਿੰਡ ਦੀ ਗਸ਼ਤ ਮਗਰੋਂ ਜਦੋਂ ਸੂਬਾ ਸਿੰਘ ਆਪਣੇ ਸਿਪਾਹੀਆਂ ਨਾਲ ਵਾਪਸ ਮੁੜੇ ਤਾਂ ਡਿਪਟੀ ਰਿਪੋਰਟ ਲਈ ਕਾਹਲਾ ਪਿਆ ਹੋਇਆ ਸੀ। ਪਰ ਸੂਬਾ ਸਿੰਘ ਦੀ ਕਾਰਗੁਜ਼ਾਰੀ ਤੋਂ ਪਹਿਲਾਂ ਹੀ ਉਹ ਖੁਸ਼ ਨਹੀਂ ਸੀ। ਹੁਣ ਹੋਰ ਵੀ ਨਾਰਾਜ਼ ਹੋ ਗਿਆ। "तुम कैसे पुलिस अफ़सर हो कि किसी एक मशकूक के बारे में भी कुछ पता नहीं लगा पाए? मेजर साहब या आईजी साहब तक ये इत्तला पहुँचेगी तो वो जाने क्या सोचेंगे। हो सकता है मेरे और तुम्हारे बारे में और सख्त कार्रवाई करें।" "जनाब, जैसे भी सोचें या कार्रवाई करें, ये उनकी मर्ज़ी, मगर हम जो कार्रवाई कर सकते थे, उसमें कोई कोताही नहीं की।" "ये क्या कार्रवाई की तुमने?" "जो भी हम कर सकते थे।" ਪਰ ਆਤਮਾ ਰਾਮ ਤੋਂ ਚੁੱਪ ਨਹੀਂ ਰਿਹਾ ਗਿਆ। ਬਿਨਾਂ ਇਜਾਜ਼ਤ ਤੋਂ ਹੀ ਬੋਲਿਆ। "ਜਨਾਬ, ਸਰਦਾਰ ਸੂਬਾ ਸਿੰਘ ਸਾਹਿਬ ਕੁਝ ਜ਼ਿਆਦਾ ਹੀ ਨਰਮ ਸੁਭਾਅ ਕੇ ਹੈ। ਨਰਮਾਈ ਸੇ ਆਪਣੇ ਹੀ ਮੁੰਡਿਆਂ ਨੂੰ ਗ੍ਰਿਫ਼ਤਾਰ ਜਾਂ ਮਰਵਾਉਣ ਖਾਤਰ ਭਲਾ ਕਿਉਂ ਕੋਈ ਭੇਤ ਬਤਾਵੇਗਾ ਹਜ਼ੂਰ?" "तुम चुप रहो। जानते नहीं कि जब दो सीनियर ऑफ़िसर बात कर रहे हों तो मातहत को बीच में बोलने की इजाज़त नहीं। अब तक इतना भी नहीं जान पाए? कितने साल से मुलाज़िम हो?" "गुस्ताख़ी माफ़ जनाब, मैंने तो अपना फ़र्ज़ समझ के रब लगदी बात बताई है। जे ऐसा करना जुर्म है तो माफ़ी का ख्वास्तगार हूँ हज़ूर, माफ़ कर दें।" "ਖ਼ਾਮੋਸ਼!" ਡਿਪਟੀ ਸੂਬਾ ਸਿੰਘ 'ਤੇ ਆਇਆ ਗੁੱਸਾ ਆਤਮਾ ਰਾਮ 'ਤੇ ਕੱਢਦਾ ਬੋਲਿਆ, "ਬਕਵਾਸ ਬੰਦ ਕਰੋ, ਹਮੇਂ ਬਾਤ ਕਰਨੇ ਦੋ।" ਆਤਮਾ ਰਾਮ ਦੀਆਂ ਅੱਖਾਂ ਚੜ੍ਹ ਗਈਆਂ। ਆਪਣੇ ਕੱਦਾਵਰ ਘੋੜੇ ਦੇ ਬਰਾਬਰ ਖੜੋਤਾ ਸਿੱਧਾ ਡਿਪਟੀ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਝਾਕਦਾ ਰਿਹਾ। ਦੂਜੀ ਵਾਰ ਮਾਫ਼ੀ ਵੀ ਨਹੀਂ ਮੰਗੀ। ਡਿਪਟੀ ਸਾਹਿਬ ਉਸੇ ਵੇਲੇ ਕੁਟੀਆ ਵਾਲੀ ਕੋਠੜੀ ਦੇ ਅੰਦਰ ਚਲੇ ਗਏ ਤੇ ਜਾਂਦਿਆਂ ਸੂਬਾ ਸਿੰਘ ਨੂੰ ਅੰਦਰ ਆਉਣ ਲਈ ਇਸ਼ਾਰਾ ਕਰ ਗਿਆ।
ਸੂਬਾ ਸਿੰਘ ਅੰਦਰ ਗਿਆ ਤਾਂ ਡਿਪਟੀ ਸਾਹਿਬ ਕੁਰਸੀ ਉੱਤੇ ਬੈਠਾ ਬੇਚੈਨੀ ਨਾਲ ਆਪਣੀਆਂ ਮਧਰੀਆਂ ਬਾਹਾਂ ਛੰਡਦਾ ਕੱਚੇ ਥਾਂ ਬੂਟ ਘਸਾਈ ਜਾਂਦਾ ਸੀ। ਸੂਬਾ ਸਿੰਘ ਉਹਦੇ ਸਾਹਮਣੇ ਜਾ ਕੇ ਸਿੱਧਾ ਖੜ੍ਹਾ ਹੋ ਗਿਆ। "सूबा सिंह, तुम अपनी ड्यूटी अच्छी तरह नहीं निभा रहे। तुम अपना तो नुकसान करोगे ही, मुझे भी डिमोट करवाओगे।" ਡਿਪਟੀ ਦੀ ਆਵਾਜ਼ ਗੁੱਸੇ ਨਾਲ ਕੰਬ ਰਹੀ ਸੀ। "ऐसा नहीं होगा जनाब, अगर ऐसी नौबत आई तो मैं ही इस्तीफ़ा दे कर घर चला जाऊँगा। मेरी कारगुज़ारी की सज़ा आपको मिले, ये तो सरासर गलत बात होगी जनाब।" ਡਿਪਟੀ ਬਹੁਤ ਦੁਚਿੱਤੀ ਵਿੱਚ ਸੀ। ਕੀ ਕਹੇ, ਕੀ ਕਰੇ। ਆਪਣੀਆਂ ਪਥੂਲੀਆਂ ਵਰਗੀਆਂ ਹੱਥਾਂ ਦੀਆਂ ਉਂਗਲਾਂ ਮਰੋੜੀ ਜਾਂਦਾ ਸੀ, ਜਿਸ ਤੋਂ ਮਨ ਦੀ ਬੇਚੈਨੀ ਸਾਫ਼ ਜ਼ਾਹਿਰ ਹੁੰਦੀ ਸੀ। ਪਰ ਸੂਬਾ ਸਿੰਘ ਆਪਣੇ ਸੁਭਾਅ ਅਨੁਸਾਰ ਸ਼ਾਂਤ ਖੜੋਤਾ ਸੀ। ਕੋਠੜੀ ਦੀ ਖ਼ਾਮੋਸ਼ੀ ਅਸਹਿ ਹੁੰਦੀ ਜਾ ਰਹੀ ਸੀ। "आप हुक्म करो जी, ताकि हम अगली कार्रवाई करें। कोई कोताही नहीं होगी जनाब।" ਡਿਪਟੀ ਕਦੇ ਕੰਧਾਂ ਵੱਲ ਝਾਕਦਾ, ਕਦੇ ਛੱਤ ਵੱਲ ਤੇ ਪਰ ਸੂਬਾ ਸਿੰਘ ਵੱਲ ਸਿੱਧਾ ਨਹੀਂ ਸੀ ਝਾਕ ਰਿਹਾ। ਬਹੁਤਾ ਚਿਰ ਚੁੱਪ ਰਹਿਣਾ ਵੀ ਮੁਸ਼ਕਲ ਸੀ। "अच्छा, ऐसा करो, दो तीन घरों के लोगों की दोबारा पूछताछ करो। ज़रूरत पड़े तो पूरी सख्ती करो। खुद तो तुम खैर, अपने हवलदार को कहना कि उनसे ठीक-ठाक जानकारी के लिए उन लोगों पर जैसा चाहे कार्रवाई करें, मगर शाम से पहले कम से कम दो-तीन बदमाशों का पता ज़रूर लगाना चाहिए, ताकि उन्हें गिरफ्तार किया जा सके। ये लाज़मी है, जल्दी से जल्दी कार्रवाई करो।" "ਬਹੁਤ ਬਿਹਤਰ ਜਨਾਬ।" ਇਹ ਤਿੰਨ ਸ਼ਬਦ ਕਹਿ ਕੇ ਸੂਬਾ ਸਿੰਘ ਬਾਹਰ ਆ ਗਿਆ। ਬਾਹਰ ਆਉਂਦਿਆਂ ਹੀ ਉਹਨੇ ਆਪਣੇ ਹਵਲਦਾਰ ਨੂੰ ਕਿਹਾ, "ਬਖ਼ਤਾਵਰ ਸਿੰਘ, ਜੈਸੇ ਵੀ ਹੋ ਸਕੇ ਦੁਬਾਰਾ ਉਹਨਾਂ ਹੀ ਘਰਾਂ 'ਤੇ ਰੇਡ ਕਰਕੇ ਜੋ ਵੀ ਜਾਣਕਾਰੀ ਮਿਲ ਸਕੇ ਲੈਣੀ ਹੈ। ਉਸ ਮਗਰੋਂ ਅੱਜ ਹੀ ਰਾਤ ਵੇਲੇ ਉਹ ਜਿੱਥੇ ਵੀ ਮਿਲਣ, ਉਹਨਾਂ ਨੂੰ ਗ੍ਰਿਫ਼ਤਾਰ ਵੀ ਕਰਨਾ ਹੈ। ਬੇਸ਼ੱਕ ਪੁਲਿਸ ਮੁਕਾਬਲਾ ਵੀ ਕਰਨ, ਪਰ ਇੱਕ-ਦੋ ਦੀ ਗ੍ਰਿਫ਼ਤਾਰੀ ਲਾਜ਼ਮੀ ਹੈ।" "ਜੈਸਾ ਹੁਕਮ ਸਰਦਾਰ ਸਾਹਿਬ।" ਹਵਲਦਾਰ ਤੇ ਆਤਮਾ ਰਾਮ ਨੇ ਤੁਰੰਤ ਹੀ ਘੋੜੇ ਪਿੰਡ ਵੱਲ ਮੋੜ ਲਏ। ਦੂਜੇ ਸਿਪਾਹੀਆਂ ਨੇ ਵੀ ਆਪਣੇ ਘੋੜੇ ਉਹਨਾਂ ਦੇ ਮਗਰ ਲਾ ਲਏ। ਜਦੋਂ ਉਹ ਸੰਤੂ ਢਿੱਲੋਂ ਦੇ ਘਰ ਮੂਹਰੇ ਜਾ ਕੇ ਰੁਕੇ ਤਾਂ ਪਹਿਲਾਂ ਵਾਂਗ ਹੀ ਬੱਚੇ ਤੇ ਤੀਵੀਆਂ ਤਾਂ ਕੋਠਿਆਂ ਅੰਦਰ ਜਾ ਲੁਕੇ, ਪਰ ਸੰਤੂ ਦਾ ਵੱਡਾ ਭਰਾ ਸੰਤੋਖਾ ਤੇ ਉਹਦਾ ਪਿਓ ਧੀਰੂ ਵਿਹੜੇ ਵਿੱਚ ਮੰਜੇ 'ਤੇ ਬੈਠੇ ਰਹੇ। ਜਦੋਂ ਹਵਲਦਾਰ ਤੇ ਆਤਮਾ ਰਾਮ ਘੋੜੇ ਗਲੀ ਵਿੱਚ ਖੜ੍ਹਾ ਕੇ ਉਹਨਾਂ ਦੇ ਨੇੜੇ ਆਏ ਤਾਂ ਉਦੋਂ ਵੀ ਉਹਨਾਂ ਦੇ ਚਿਹਰਿਆਂ ਉੱਤੇ ਕੋਈ ਸਹਿਮ ਨਹੀਂ ਸੀ।
"ਕਿਉਂ ਬਾਈ, ਤੁਸੀਂ ਸੰਤੂ ਦਾ ਪਤਾ ਟਿਕਾਣਾ ਦੱਸਣਾ ਕਿ ਆਵਦੇ ਖੋਪੜ ਪੜਵਾਉਣੇ ਐ?" ਹਵਲਦਾਰ ਉਹਨਾਂ ਦੇ ਸਾਹਮਣੇ ਖੜੋ ਕੇ ਬੈਂਤ ਦੇ ਡੰਡੇ ਨੂੰ ਦੋਹਾਂ ਮੁੱਠੀਆਂ 'ਚ ਘੁੱਟਦਾ ਬੋਲਿਆ। "ਜੇ ਮਹਾਰਾਜ ਸਾਨੂੰ ਪਤਾ ਹੁੰਦਾ ਤਾਂ ਜਦੋਂ ਤੁਸੀਂ ਪਹਿਲਾਂ ਆਏ ਸੀ, ਉਦੋਂ ਹੀ ਨਾ ਦੱਸ ਦਿੰਦੇ? ਉਦੋਂ ਸਾਡਾ ਸ਼ਰੀਫ਼ ਥਾਣੇਦਾਰ ਪੁੱਛਣ ਆਇਆ ਸੀ, ਤੁਸੀਂ ਦੱਸਦੇ ਕਿਵੇਂ? ਹੁਣ ਤਾਂ ਅਸੀਂ ਜਦੋਂ ਥੋਡੇ ਹੱਥ-ਗੋਡੇ ਭੰਨੇ, ਉਦੋਂ ਤਵਿਆਂ ਆਲੀ ਮਸ਼ੀਨ ਅੰਗੂੰ ਬੋਲੋਗੇ, ਐਵੇਂ ਤੁਸੀਂ ਕਿਵੇਂ ਦੱਸ ਦਿਓ?" ਤੇ ਆਤਮਾ ਰਾਮ ਨੇ ਸਿਰੋਂ ਉਤਾਂਹ ਕਰਕੇ ਡਾਂਗ ਵਰਗਾ ਡੰਡਾ ਜਦੋਂ ਸੰਤੋਖੇ ਦੇ ਮੌਰਾਂ 'ਤੇ ਮਾਰਿਆ ਤਾਂ ਉਹ ਭੁੰਜੇ ਜਾ ਡਿੱਗਿਆ। ਹਵਲਦਾਰ ਨੇ ਉਹਦੇ ਪਿਓ ਦੇ ਖੱਬੇ ਮੋਢੇ 'ਤੇ ਡੰਡਾ ਮਾਰਿਆ ਤਾਂ ਬਜ਼ੁਰਗ "ਮਾਰ ਤਾ ਓਏ ਜ਼ਾਲਮੋ" ਕਹਿ ਕੇ ਮੰਜੇ 'ਤੇ ਟੇਢਾ ਡਿੱਗ ਪਿਆ। ਪਰ ਆਤੂ ਰਿੱਛ ਨੇ ਅੰਨ੍ਹੇਵਾਹ ਇਉਂ ਡੰਡੇ ਵਰ੍ਹਾਏ ਕਿ ਸੰਤੋਖੇ ਦੇ ਪੈਰਾਂ ਤੋਂ ਸਿਰ ਤਾਈਂ ਸਾਰੇ ਅੰਗ ਭੰਨ ਛੱਡੇ। ਹਵਲਦਾਰ ਬਜ਼ੁਰਗ ਦੇ ਸਾਰੇ ਪਿੰਡੇ 'ਤੇ ਸਹਿੰਦੇ-ਸਹਿੰਦੇ ਡੰਡੇ ਮਾਰੀ ਗਿਆ, ਪਰ ਉਹਦੀਆਂ ਮਿੰਨਤਾਂ ਕਰਦਾ ਵਾਰ-ਵਾਰ ਇਹੋ ਕਹਿ ਗਿਆ, "ਓਏ ਸਾਨੂੰ ਕੋਈ ਪਤਾ ਹੀ ਨਹੀਂ ਓ ਪਾਪੀਓ, ਉਹ ਕਿੱਥੇ ਐ? ਸਾਡਾ ਕੀ ਕਸੂਰ ਐ?" ਪਰ ਸੰਤੋਖਾ ਆਤਮਾ ਰਾਮ ਦੇ ਹਰੇਕ ਡੰਡੇ ਨਾਲ ਉਹਨੂੰ ਗਾਲ੍ਹ ਕੱਢਦਾ। ਉਹ ਦੂਜਾ ਡੰਡਾ ਹੋਰ ਜ਼ੋਰ ਨਾਲ ਮਾਰਦਾ ਤਾਂ ਸੰਤੋਖਾ ਹੋਰ ਉੱਚੀ ਗਾਲ੍ਹ ਕੱਢਦਾ। "ਇੱਕ ਹੋਰ ਮਾਰ ਭਣੋਈਏ ਦੇ, ਥੋਡੀ ਕੁੜੀ ਫੇਰ ਸੁਖੀ ਵਸੂਗੀ। ਪਹਿਲਾਂ ਜਵਾਈ ਨੂੰ ਨਿਰਖ-ਪਰਖ ਲੈ, ਸਾਕ ਮਗਰੋਂ ਕਰੀਂ ਆਵਦੀ ਭੈਣ ਦਾ। ਇਹ ਇੱਕ ਹੋਰ ਮਾਰ ਸਾਲਿਆਂ ਦੇ। ਪਰ ਸੱਜੇ ਹੱਥ 'ਤੇ ਨਾ ਮਾਰੀਂ, ਉਹਦੇ 'ਤੇ ਮਗਰੋਂ ਛੁਹਾਰਾ ਧਰਨਾ ਹੋਊ।" ਆਤਮੇ ਦੀ ਕੁੱਟ ਅਜੇ ਤੱਕ ਕਿਸੇ ਜਬਰੇ ਬੰਦੇ ਤੋਂ ਵੀ ਨਹੀਂ ਸੀ ਝੱਲੀ ਗਈ। ਸੰਤੋਖੇ ਦਾ ਉਹਨੇ ਕੋਈ ਹੱਡ ਭੰਨਣੋਂ ਨਹੀਂ ਸੀ ਛੱਡਿਆ, ਪਰ ਉਹ ਫਿਰ ਵੀ ਗਾਲ੍ਹਾਂ ਕੱਢਣੋਂ ਨਹੀਂ ਸੀ ਹਟਿਆ। ਘਰ ਦੀਆਂ ਤੀਵੀਆਂ ਵੀ ਬਾਹਰ ਆ ਗਈਆਂ। ਨਿਆਣੇ ਕੋਠਿਆਂ ਦੇ ਅੰਦਰ ਰਹੇ ਜਾਂ ਮਾਵਾਂ ਦੀਆਂ ਕੁੜਤੀਆਂ-ਸਲਵਾਰਾਂ ਨੂੰ ਚੁੰਬੜੇ ਰੋ ਰਹੇ ਸਨ। ਅਖ਼ੀਰ ਸੰਤੋਖ ਤੇ ਸੰਤੂ ਦੀਆਂ ਘਰਵਾਲੀਆਂ ਸਾਹਮਣੇ ਆ ਖੜੋਤੀਆਂ। ਸੰਤੋਖੇ ਦੀ ਘਰਵਾਲੀ ਸ਼ੀਬੋ ਅੰਦਰੋਂ ਨਿਕਲਦੀ ਹੀ ਸੰਤੋਖ ਵਾਂਗ ਹੀ ਗਾਲ੍ਹਾਂ ਕੱਢਦਿਆਂ ਆਤਮੇ ਤੇ ਹਵਲਦਾਰ ਦੇ ਵਰ੍ਹਦੇ ਡੰਡਿਆਂ ਮੂਹਰੇ ਆ ਖੜੋਤੀ ਸੀ। ਸੰਤੂ ਦੀ ਘਰਵਾਲੀ ਬਸੰਤੋ ਨੇ ਤਾਂ ਹਵਲਦਾਰ ਨੂੰ ਧੱਕਾ ਮਾਰ ਕੇ ਉਹਦੇ ਪੈਰ ਥੜਕਾ ਦਿੱਤੇ ਤੇ ਉਹਦੇ ਸੰਭਲਣ ਤੋਂ ਪਹਿਲਾਂ ਹੀ ਉਹਦਾ ਡੰਡਾ ਵੀ ਖੋਹ ਲਿਆ। ਉਸੇ ਘਰ ਆਤਮੇ ਨੇ ਉਹਦੀ ਬਾਂਹ ਉੱਤੇ ਡੰਡਾ ਮਾਰ ਕੇ ਹਵਲਦਾਰ ਦਾ ਡੰਡਾ ਭੁੰਜੇ ਸੁਟਵਾ ਲਿਆ। ਫਿਰ ਵੀ ਉਹ ਉਸ ਤੋਂ ਡਰ ਕੇ ਪਿਛਾਂਹ ਨਹੀਂ ਹਟੀ। ਸੰਤੋਖੇ ਦੀ ਤੀਵੀਂ ਵੀ ਉਹਦੇ ਬਰਾਬਰ ਆ ਖੜੋਤੀ ਸੀ। ਦੋਵੇਂ ਸੰਤੋਖੇ ਵਾਂਗ ਹੀ ਗਾਲ੍ਹਾਂ ਕੱਢਣ ਲੱਗ ਪਈਆਂ ਸਨ। ਬਸੰਤੋ ਦਾ ਚਿਣਵਾਂ ਬੋਲ ਤਾਂ ਸਾਰੀ ਪੱਤੀ 'ਚ ਸੁਣਦਾ ਸੀ। "ਆਵਦੇ ਜਮਾਈ ਭਣੋਈਏ ਨੂੰ ਕਿਉਂ ਮਾਰਨ ਲੱਗੇ ਓ ਕੁੱਤਿਓ? ਜਿਹੜਾ ਥੋਡਾ ਪ੍ਰਾਹੁਣਾ ਥੋਡੇ ਘਰੀਂ ਢੁੱਕਣ ਗਿਆ, ਉਹਨੂੰ ਭਾਲ ਲਓ ਪਹਿਲਾਂ। ਨਹੀਂ ਧੀ ਵਿਆਹੁਣੀ ਰਹਿ ਜੂ।"
ਨਹੀਂ ਧੀ ਵਿਆਹੁਣੋਂ ਰਹਿ ਜੂ। ਪਏ ਫਿਰ ਸਾਰੀ ਉਮਰ ਪਛਤਾਓਗੇ। ਸਾਨੂੰ ਤਾਂ ਉਹ ਇੰਨਾ ਹੀ ਦੱਸ ਕੇ ਗਏ ਆ ਬਾਈ, ਮੈਂ ਥਾਣੇ ਆਲਿਆਂ ਦੇ ਢੁੱਕਣ ਚੱਲਿਆਂ।" ਹਵਾਲਦਾਰ ਦੇ ਅੱਧੂ ਰਿੱਛ ਨੇ ਆਪਦੀ ਸਾਰੀ ਵਾਹ ਲਾ ਲਈ ਸੀ, ਪਰ ਨਾ ਉਹ ਦੋਵੇਂ ਤੀਵੀਆਂ ਤੇ ਨਾ ਹੀ ਸੰਤੋਖਾ ਗਾਲ੍ਹਾਂ ਕੱਢਣੋਂ ਹਟਿਆ। ਧੀਰੂ ਜ਼ਰੂਰ ਬੇਸੁੱਧ ਹੋ ਗਿਆ ਸੀ। ਜਦੋਂ ਦੋਵੇਂ ਪੁਲਸੀਏ ਤੀਵੀਆਂ ਵੱਲ ਹੋਏ ਤਾਂ ਉਹ ਚੁੰਨੀਆਂ ਪਰ੍ਹਾਂ ਸੁੱਟ ਕੇ ਹਿੱਕਾਂ ਤਾਣ ਕੇ ਖੜੋ ਗਈਆਂ। ਸੰਤੂ ਦੀ ਤੀਵੀਂ ਨੇ ਤਾਂ ਮਰਦਾਂ ਵਾਂਗ ਹਿੱਕ 'ਤੇ ਹੱਥ ਮਾਰਦਿਆਂ ਕਿਹਾ, "ਜੇ ਹੈ ਹਿੰਮਤ ਤਾਂ ਮਾਰੋ ਗੋਲੀ, ਮੇਰੇ ਪਿਓ ਦੇ ਸਾਲਿਓ, ਮਾਰੋ ਹਰਾਮ ਦਿਓ, ਕਮੂਤੋ, ਰਾਖਸ਼ੋ, ਮਾਰੋ ਗੋਲੀ।" ਚਾਪੜ ਵਰਗੇ ਚਿਹਰੇ ਤੇ ਮੋਟੀਆਂ ਗਹਿਰੀਆਂ ਅੱਖਾਂ ਨਾਲ ਉਹ ਚੰਡੀ ਵਰਗੀ ਲੱਗਦੀ ਸੀ। ਸਧਾਰਨ ਕੱਦ ਤੇ ਭਰਵੇਂ ਸਰੀਰ ਵੱਲ ਦੇਖ ਕੇ ਆਤਮਾ ਤੇ ਹਵਾਲਦਾਰ ਦੋਵੇਂ ਕੁਝ ਹੈਰਾਨ ਹੋ ਕੇ ਉਸ ਵੱਲ ਵੇਂਹਦੇ ਰਹੇ, ਪਰ ਉਹ ਨੰਗੇ ਸਿਰ ਹਿੱਕ ਥਾਪੜਦੀ ਉਹਨਾਂ ਦੇ ਸਾਹਮਣੇ ਖੜੋਤੀ ਗਾਲ੍ਹਾਂ ਕੱਢਦੀ ਰਹੀ। ਆਤਮਾ ਰਾਮ ਜਦੋਂ ਡੰਡਾ ਉਗੇਰਦਾ ਬੇਕਾਬੂ ਹੋਏ ਗੁੱਸੇ ਨਾਲ ਮੁੱਛਾਂ ਫਰਕਾਉਂਦਾ ਅਗਾਂਹ ਵਧਿਆ ਤਾਂ ਗਲੀ 'ਚ ਉਹਨੂੰ ਉੱਚੀ ਆਵਾਜ਼ ਸੁਣੀ। "ਓ ਬੇਵਕੂਫ਼!" ਸੂਬਾ ਸਿੰਘ ਗਲੀ ਵਿੱਚੋਂ ਕੜਕਵੀਂ ਆਵਾਜ਼ ਵਿੱਚ ਕਹਿ ਰਿਹਾ ਸੀ, "ਥੋਨੂੰ ਕਿਆ ਹੁਕਮ ਦਿੱਤਾ ਸੀ? ਇਹ ਬਜ਼ੁਰਗ ਜੇ ਮਰ ਗਿਆ ਤਾਂ ਜ਼ਿੰਮੇਦਾਰ ਕੌਣ ਹੋਊ? ਇੱਕਦਮ ਬਾਹਰ ਆਓ, ਫ਼ੌਰਨ।" ਹਵਾਲਦਾਰ ਤੇ ਆਤਮਾ ਜਦੋਂ ਗਾਲ੍ਹਾਂ ਕੱਢਦੀਆਂ ਤੀਵੀਆਂ ਵੱਲ ਕੌੜ-ਕੌੜ ਝਾਕਦੇ ਬਾਹਰ ਆਏ ਤਾਂ ਉਹਨਾਂ ਦੇ ਚਿਹਰੇ ਤਪਣ ਲੱਗ ਪਏ ਸਨ। ਬਾਹਰ ਸੂਬਾ ਸਿੰਘ ਆਪਣੇ ਘੋੜੇ 'ਤੇ ਉਹਨਾਂ ਵੱਲ ਘੂਰਦਾ ਬਾਹਰਲੇ ਤਿੰਨ ਸਿਪਾਹੀਆਂ ਨੂੰ ਅੱਗੇ ਤੁਰਨ ਦਾ ਹੁਕਮ ਦੇ ਰਿਹਾ ਸੀ। ਆਂਢ-ਗੁਆਂਢ ਦੇ ਕਈ ਬੰਦੇ ਸੰਤੂ ਕੇ ਘਰ ਬੱਚਿਆਂ ਦੇ ਚੀਂ-ਚਿੰਘਾੜੇ ਕਰਕੇ ਬਾਹਰ ਆ ਗਏ ਸਨ। ਪਰ ਪੁਲਿਸ ਵਾਲਿਆਂ ਨੂੰ ਕੁਝ ਪੁੱਛਣ-ਦੱਸਣ ਤੋਂ ਬਿਨਾਂ ਉਹ ਸੰਤੂ ਕੇ ਵਿਹੜੇ ਚਲੇ ਗਏ। ਉਹਨਾਂ ਨੂੰ ਆਉਂਦੇ ਦੇਖ ਕੇ ਤੀਵੀਆਂ ਤੇ ਬੱਚੇ ਮੁੜ ਕੋਠਿਆਂ ਅੰਦਰ ਜਾ ਵੜੇ। ਗੁਆਂਢੀਆਂ ਵਿੱਚੋਂ ਵੀ ਤਿੰਨ-ਚਾਰ ਬੰਦਿਆਂ ਨੇ ਸੰਤੋਖੇ ਤੇ ਉਹਦੇ ਪਿਓ ਨੂੰ ਸੰਭਾਲਿਆ। ਧੀਰੂ ਦੇ ਭਾਵੇਂ ਬਹੁਤੀਆਂ ਸੱਟਾਂ ਨਹੀਂ ਸਨ, ਪਰ ਉਹਨੂੰ ਪੂਰੀ ਸੁਰਤ ਨਹੀਂ ਸੀ। ਦੋ ਬੰਦੇ ਉਹਨੂੰ ਸੰਭਾਲਦੇ ਪੁਲਿਸ ਵਾਲਿਆਂ ਨੂੰ ਗਾਲ੍ਹਾਂ ਦੇਣ ਲੱਗ ਪਏ। ਦੂਜੇ ਤਿੰਨ ਜਣੇ ਸੰਤੋਖੇ ਨੂੰ ਚੁੱਕ ਕੇ ਜਦੋਂ ਮੰਜੇ 'ਤੇ ਪਾਉਣ ਲੱਗੇ ਤਾਂ ਉਹ ਦੇਖ ਕੇ ਹੈਰਾਨ ਹੋ ਗਏ ਕਿ ਉਹਦੇ ਸਾਰੇ ਪਿੰਡੇ 'ਤੇ ਨੀਲ ਪਏ ਹੋਏ ਸਨ। ਕਈ ਥਾਵਾਂ ਤੋਂ ਖ਼ੂਨ ਵੀ ਸਿੰਮ ਰਿਹਾ ਸੀ, ਪਰ ਅਜੇ ਵੀ ਉਹ ਪੁਲਿਸ ਵਾਲਿਆਂ ਨੂੰ ਗਾਲ੍ਹਾਂ ਕੱਢੀ ਜਾਂਦਾ ਸੀ। "ਮੇਰੇ ਛੋਟੇ ਸਾਲੇ ਉਸ ਜਮਾਈ ਮਗਰ ਤਾਂ ਡਰਦੇ ਨਹੀਂ ਜਾਂਦੇ ਤੇ ਸਾਡੇ ਹੱਡ ਭੰਨਣ ਨੂੰ ਡਾਂਗਾਂ ਚੱਕੀ ਫਿਰਦੇ ਐ। ਐਂ ਤੁਸੀਂ ਉਹਨਾਂ ਨੂੰ ਪਾਲ ਲਓਗੇ? ਸਾਰਾ ਪਿੰਡ ਤਪਾ ਛੱਡਿਆ ਮੇਰੇ ਪਤਿਓਰਿਆਂ ਨੇ। ਉਹਨਾਂ ਭਣਮੋਈਆਂ ਨੂੰ ਪਾਲੋ ਜੇ ਭੈਣਾਂ ਵਸਾਉਣੀਆਂ ਤਾਂ।" ਅਰਜਨ ਨੇ ਉਹਨੂੰ ਚੁੱਪ ਕਰਾਂਦਿਆਂ ਕਿਹਾ, "ਤੂੰ ਪਹਿਲਾਂ ਆਪਦਾ ਆਪ ਸੰਭਾਲ, ਐਂ ਗਾਲ੍ਹਾਂ ਦਿੱਤੇ ਉਹ ਨਹੀਂ ਖਹਿੜਾ ਛੱਡਦੇ, ਰੇਡੂ ਵਰਗੇ ਹੀ ਸਿੱਧੇ ਕਰਨਗੇ ਇਹਨਾਂ ਨੂੰ।" ਫਿਰ ਉਹਨੇ ਆਵਾਜ਼ ਮਾਰ ਕੇ ਬਹੂਆਂ ਨੂੰ ਦੁੱਧ ਤੱਤਾ ਕਰਨ ਲਈ ਕਿਹਾ ਤਾਂ ਉਹ ਦੋਵੇਂ ਘੁੰਡ ਕੱਢੀ ਵਿਹੜੇ ਦੇ ਇੱਕ ਪਾਸੇ ਬਣੀ ਅਣਛੱਤੀ ਰਸੋਈ 'ਚ ਆ ਬੈਠੀਆਂ। ਅਰਜਨ ਤੇ ਦੋ ਗੁਆਂਢੀ ਸੰਤੋਖੇ ਦੀਆਂ ਲੱਤਾਂ-ਬਾਹਾਂ ਤੋਂ ਸਿੰਮਦੇ ਖ਼ੂਨ ਨੂੰ ਪੂੰਝਦੇ, ਬਹੂਆਂ ਤੇ ਨਿਆਣਿਆਂ ਨੂੰ ਤੇਲ ਤੇ ਲੀਰਾਂ ਲਿਆਉਣ ਲਈ ਕਹਿੰਦੇ ਇਹੋ ਸੋਚਦੇ ਰਹੇ ਕਿ ਇੰਜ ਕਿੰਨਾ ਕੁ ਚਿਰ ਇਹ ਕਹਿਰ ਸਹਾਰਿਆ ਜਾ ਸਕੇਗਾ। ਧੰਨਵਾਦ।